ਰਾਜਾ ਤੇ ਵਜ਼ੀਰ ਸ਼ਿਕਾਰ ਉੱਠ ਗਏ। ਸ਼ਿਕਾਰ, ਹਾੜ੍ਹ ਜੇਠ ਦਾ ਮਹੀਨਾ ਤੇ ਸ਼ਿਕਾਰ ਖੇਡਦਿਆਂ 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 ਤੇ ਰਾਜੇ ਨੂੰ ਤੇਹ ਲੱਗੀ ਬਾਹਲੀ, ਮੂੰਹੋਂ ਜ਼ਿਆਦੇ। ਰਾਜਾ ਵਜ਼ੀਰ ਨੂੰ ਕਹਿੰਦਾ ਵੀ ਭਰਾ, ਮੇਰੀ ਤਾਂ ਪ੍ਰਾਣ ਨਿਕਲ ਗਿਆ ਤੇ ਪਾਣੀ ਦੇਖ। ਉਹਨੇ ਪਾਣੀ ਪੂਣੀ ਦੇਖਿਆ, ਕਿਤੇ ਪਾਣੀ ਨਾ ਮਿਲਿਆ। ਉਹ ਆਂਹਦਾ ਉੱਚੇ ਥਾਂ ਖੜ੍ਹ ਕੇ ਦੇਹਨਾ ਮੈਂ। ਜੋ ਉੱਚੇ ਥਾਂ ਖੜ੍ਹ ਕੇ ਦੇਖਿਆ ਤੇ ਉਹ ਅੱਗੇ ਤੁਹਾਨੂੰ ਤਾਂ ਪਤਾ ਨਹੀਂ, ਬਲਦਾਂ ਦੀ ਜੋੜੀ ਨੂੰ ਹਰਨਾੜੀ ਆਂਹਦੇ ਸੀ। ਉੱਚੇ ਥਾਂ ਚੜ੍ਹ ਕੇ ਕਹਿੰਦਾ ਵੀ ਹੋ ਖੜ੍ਹੀ ਆ ਹਰਨਾੜੀ, ਤੇ ਉੱਥੇ ਪਾਣੀ ਜ਼ਰੂਰ ਹੋਊ। ਉਦੋਂ ਧੁੱਪਾਂ ਪਹਿਲਿਆਂ 'ਚ ਬਾਹਲੀਆਂ ਪੈਂਦੀਆਂ ਸੀ, ਵੀ ਉੱਥੋਂ ਪੁੱਤ ਪਾਣੀ ਲਿਆ, ਪਾਣੀ ਤੋਂ ਬਿਨਾਂ ਤੇਹ ਨਹੀਂ ਬੁਝਦੀ, ਤੇ ਵੀ ਉੱਥੇ ਪਾਣੀ ਜ਼ਰੂਰ ਹੋਊਗਾ। ਉਹ ਕਹਿੰਦਾ ਵੀ ਚੰਗਾ। ਤੇ ਜੋ ਤੁਰ ਪਏ ਉੱਥੇ ਤੇ ਗਾਹਾਂ ਗਏ ਤੇ ਉਹ ਜੱਟ ਸੀ ਨੀਂਦਰੇ ਰਾਤ ਦਾ। ਮੂੰਹ ਲਾ ਲਾ ਹੁਣ।
ਹਾਂ, ਹਾਂ, ਹਾਂ ਜੀ।
ਰਾਤ ਦਾ ਨੀਂਦਰੇ ਸੀ ਤੇ ਉਹਨੇ ਆਖਿਆ ਵੀ ਨਾਲ ਤਾਂ ਮੈਂ ਬਲਦ ਘੜਿਆ ਲਾਂ, ਮੈਂ ਤਾਂ ਅੱਗੇ ਬਲਦ ਘੜਿਆ ਲਾਂਦੇ ਸੀ। ਜੋ ਘੜਿਆ ਲਿਆ ਉਹਨਾਂ ਨੇ, ਗਾਲਾ ਪੱਟ ਲਿਆ, ਫਿਰ ਹੌਲੀ ਹੌਲੀ ਇੱਕ ਹੀ ਫਿਰ ਉਹਨਾਂ ਨੇ ਗਾਲਾ ਕਰੀ ਜਾਣਾ। ਜੇ ਨਹੀਂ ਘੜਿਆਉਂਦੇ ਸੀ ਫਿਰ ਡਬਟ ਹੋ ਜਾਂਦੀ ਸੀ, ਬਲਦ ਬਿਮਾਰ ਹੋ ਜਾਂਦੇ ਸੀ। ਉਹ ਬਹਿ ਗਿਆ ਵੀ ਗਾਲਾ ਪੱਟ ਲੈਣ। ਉਹ ਗਾਲਾ ਪੱਟਣ ਦੇ ਥਾਂ ਤੇ ਰਾਤ ਦਾ ਨੀਂਦਰੇ ਸੀ। ਉਹ ਐਡੇ ਐਡੇ ਡਲੇ ਮਾਰੂ ਪੈਲੀ ਤੇ। ਉਹਦੇ 'ਚ ਐਂ ਟੇਢਾ ਹੋ ਗਿਆ, ਡਲਿਆਂ 'ਚ ਪੈ ਗਿਆ। ਪਿਆ ਡਲਿਆਂ 'ਚ ਸੌਂ ਗਿਆ। ਤੇ ਭੈਣ 12 ਕੁ ਵੱਜ ਗਏ, ਕਾਂ ਅੱਖ ਨਿਕਲੇ। ਜੋ ਰਾਜਾ ਤੇ ਵਜ਼ੀਰ ਕੋਲੇ ਆ ਗਏ, ਤੇ ਰਾਜਾ ਦੇਖ ਕੇ ਕਹਿੰਦਾ, ਵਜ਼ੀਰ? ਆਂਹਦਾ ਹਾਂ। ਆਂਹਦਾ ਮੇਰੀ ਤਾਂ ਤੇਹ ਬੁਝ ਗਈ। ਉਹ ਆਂਹਦਾ ਕੀ ਗੱਲ? ਆਂਹਦਾ ਯਾਰ ਭੈਣ ਦੇਣੀ, ਮੈਂ ਤੇਹ ਨੂੰ ਵਿਲਕਣਾ, ਉਹ ਤਾਹਾਂ ਕਾਂ ਅੱਖ ਨਿਕਲਦੀ ਆ, ਉਹ ਐਡਾ ਐਡਾ ਰੋੜਿਆਂ 'ਚ ਪਿਆ ਜੱਟ ਸੁੱਤਾ ਯਾਰ, ਲੋਹੜਾ ਪੈ ਗਿਆ। ਇਹ ਜਾਤ ਆ। ਉਹ ਆਂਹਦਾ ਨਹੀਂ ਜੀ, ਜਾਤ ਨਹੀਂ, ਇਹ ਰਹਿਤ ਮਲੂਕ ਆ। ਅੱਛਾ ਜੀ। ਉਹ ਜਿੱਤ ਪਏ ਭਾਈ। ਰਾਜਾ ਤਾਂ ਕਹੇ ਜਾਤ ਹੀ ਇਹੋ ਜਿਹੀ ਆ, ਵਜ਼ੀਰ ਕਹੇ ਰਹਿਤ ਮਲੂਕ ਆ। ਉਹ ਆਂਹਦਾ ਚੰਗਾ ਲਿਆ ਫਿਰ ਆਪਾਂ ਪਰਖ ਕੇ ਦੇਹਨੇ ਆਂ। ਠਾ ਲਿਆ, ਠਾ ਕੇ ਉਹਨੂੰ ਆਂਹਦੇ ਪਾਣੀ ਪਿਆ ਸਾਨੂੰ। ਉਦੋਂ ਧੁੱਪਾਂ ਬਾਹਲੀਆਂ ਹੁੰਦੀਆਂ, ਲੋ ਵਗਦੀ, ਰੇਤੇ ਵਾਲੀ ਧਰਤੀ ਹੁੰਦੀ ਸੀ ਮਾਰੂ। ਉਹਨੇ ਥਾਂ ਪੱਟਿਆ, ਪਾਣੀ ਦੱਬ ਕੇ ਰੱਖ, ਤੱਤਾ ਹੁੰਦਾ ਸੀ ਲੋ ਨਾਲ। ਤੇ ਉਹਦੇ ਤੌੜੇ ਚੋਂ ਕੱਢ ਕੇ ਪਾਣੀ ਦੇ ਦੋ ਦੋ ਗਲਾਸ ਪੀਤੇ, ਆਰਾਮ ਆ ਗਿਆ ਉਹਨਾਂ ਨੂੰ। ਉਹ ਕਹਿੰਦੇ ਕੈ ਭਰਾ? ਆਂਹਦੇ ਦੋ ਆ। ਆ ਰਾਜਾ ਘਰੇ ਛੱਡ ਆ ਬਲਦ। ਰਾਜਾ ਕਹਿੰਦਾ ਵੀ ਅਸੀਂ ਤੈਨੂੰ ਲੈ ਕੇ ਜਾਂਦੇ ਹਾਂ ਨੌਕਰੀ ਤੇ, ਵਿਹਲਾ ਸਿਰਫ, ਤੈਨੂੰ ਤਨਖਾਹ ਦਿਆ ਕਰਾਂਗੇ। ਉਹ ਘਰੇ ਗਿਆ, ਘਰੇ ਜਾ ਕੇ ਭਰਾ ਭਰਜਾਈ ਨੂੰ ਆਂਹਦਾ ਮੈਨੂੰ ਰਾਜਾ ਲੈ ਜਾਂਦਾ, ਤੇ ਫਿਰ ਇੱਧਰ ਰੱਬੋਂ ਕੀ ਲੈਣਾ, ਜਾ ਵੜਾ। ਚੱਲ ਲੈ ਗਏ ਉਹਨੂੰ, ਲਿਜਾ ਕੇ ਉਹਨੂੰ ਕੰਮ ਕੋਈ ਨਹੀਂ, ਨਾਲ ਬਹਾਈ ਰੱਖਣਾ ਸਾਰੀ ਦਿਹਾੜੀ। ਅੱਠੀਂ ਦਿਨੀਂ ਉਹਦਾ ਬਿਸਤਰਾ ਬਦਲੀ ਕਰਨਾ, ਨਵਾਂ ਗਦੈਲਾ ਭਰਨਾ, ਲੀੜਾ ਉੱਤੇ ਨੂੰ। ਤੇ ਤੜਕੇ ਉਹਨੂੰ ਪੁੱਛਣਾ, ਕਿਉਂ ਜੱਟਾ ਨੀਂਦ ਚੰਗੀ ਆਈ? ਉਹਨੇ ਆਖਣਾ, ਬਾਹਲੀ ਵਧੀਆ ਆਈ।
ਜਦੋਂ ਦੇਖਿਆ ਸਾਲ 6 ਮਹੀਨੇ ਲੰਘ ਗਏ ਤੇ ਪੂਰਾ ਸੋਹਲ ਹੋ ਗਿਆ। ਤੇ ਉਹਨੇ ਕਹਿ ਕੇ ਇੱਕ ਵੜੇਵਾਂ ਤੇਲੀ ਨੂੰ ਵਿੱਚ ਭਰਾਤਾ। ਹਾਂ, ਇਹ ਤਾਂ ਛੋਟ ਹੋਈ ਸੀ। ਵਿੱਚ ਭਰਾਇਆ ਪਿਆ ਤੇ ਉਹ ਰਾਤ ਨੂੰ ਪਵੇ, ਪਾਸਾ ਮਾਰੇ ਓਧਰ, ਪਾਸਾ ਪਿਆ ਕਿਸੇ ਪਾਸੇ ਨਾ ਜਾਵੇ। ਰਾਤ ਦਾ ਨੀਂਦਰੇ ਰਿਹਾ ਉਹ। ਮੈਂ ਜਦੋਂ ਕਚਹਿਰੀ ਲੱਗੀ ਤੇ ਗਿਆ, ਜਾਂਦੇ ਨੂੰ ਪੁੱਛਣਾ ਹੀ ਪੁੱਛਣਾ ਸੀ, ਰੋਜ਼ ਪੁੱਛਦੇ ਸੀ, ਅੱਠੀਂ ਦਿਨੀਂ। ਉਹ ਅਰੇ ਜੱਟਾ, ਫਿਰ ਨੀਂਦ ਚੰਗੀ ਆਈ? ਆਂਹਦਾ ਨੀਂਦ ਆਈ ਭੈਣ ਦੇ ਫੇਰੇ ਆਪਦੀ ਦਾ। ਮੇਰੇ ਸਹੁਰੇ ਨੇ ਨਾ ਵੜੇਵਾਂ ਛੱਡਤਾ ਵਿੱਚ, ਸਾਰੀ ਰਾਤ ਨਹੀਂ ਸੁੱਤਾ, ਪਾਸਾ ਮਾਰਾਂ ਓਧਰ, ਪਾਸਾ ਮਾਰਾਂ ਓਧਰ। ਉਹ ਵਜ਼ੀਰ ਆਂਹਦਾ, ਕਿਉਂ ਜੱਟਾ? ਜੱਟ ਨੇ ਮੱਥਾ ਟੇਕ ਲਾ। ਕਿਉਂ ਰਾਜਾ? ਰਾਜਾ ਮੱਥਾ ਟੇਕ ਗਿਆ। ਆਂਹਦਾ ਬਈ ਠੀਕ ਆ, ਇਹ ਰਹਿਤ ਮਲੂਕ ਆ, ਜਾਤ ਮਲੂਕ ਨਹੀਂ। ਐਡੇ ਐਡੇ ਡਲੇ ਤਾਂ ਚੁਭੇ ਨਾ, ਤੇ ਨਾਲ ਭੈਣ ਨੇ ਇੰਨਾ ਵੜੇਵਾਂ ਚੁਭਣ ਲੱਗ ਗਿਆ। ਫਿਰ ਉਹ ਵਜ਼ੀਰ ਕਹਿੰਦਾ ਵੀ, ਰਾਜਾ ਕਹਿੰਦਾ ਵੀ ਕੌਮ ਕਿਹੜੀ ਤਿੱਖੀ ਆ ਸਾਰੀਆਂ ਜਾਤਾਂ ਚੋਂ? ਉਹ ਕਹਿੰਦਾ, ਰਾਜਾ ਕਹਿੰਦਾ ਵੀ ਮੇਰੇ ਅਨੁਮਾਨ ਦੇ ਵਿੱਚ ਤਾਂ ਮਰਾਸੀ ਤਿੱਖਾ। ਉਹ ਆਂਹਦਾ ਨਹੀਂ, ਸਭ ਨਾਲੋਂ ਤਿੱਖਾ ਜੱਟ। ਆ ਜੱਟ ਨੂੰ ਵਿਚਾਰੇ ਨੂੰ ਕੀ ਪਤਾ ਯਾਰ, ਸਾਰੀ ਦਿਹਾੜੀ ਕੰਮ ਲੱਗਿਆ, ਮੜਾਸਾ ਮਾਰਿਆ, ਸੰਘ ਮੋਢੇ ਤੇ, ਕਹੀ ਮੋਢੇ ਤੇ, ਤੇ ਉਹਨੂੰ ਵਿਚਾਰੇ ਕੰਮ ਦਾ ਮਾਰਿਆ ਪਿਆ, ਆਂਹਦਾ ਨਹੀਂ, ਬਾਹਲਾ ਤਿੱਖਾ ਜੱਟ ਆ। ਜਾਨਵਰਾਂ ਚੋਂ ਕਾਂ ਤੇ ਮਾਣਸ ਦੇ ਚੋਂ ਜੱਟ। ਉਹ ਆਂਹਦਾ ਫਿਰ ਪਤਿਆ ਕੇ ਦੇਖ ਲਾ ਕਿਵੇਂ। ਆਂਹਦਾ ਇੱਥੋਂ ਬੰਦੇ ਭੇਜ ਦੇ, ਇੱਕ ਜੱਟ ਨੂੰ ਫੜ ਲਿਆਉਣ ਤੇ ਨਾਲ ਦੇ ਇਹਨੂੰ ਕਾਗਜ਼ ਪੱਤਰ ਤੇ ਜਿਹੜੀ ਚੀਜ਼ ਮੰਨਗੇ ਸੈਂਤ ਮਾਰਨ, ਜਿਵੇਂ ਕਰਨ ਉਵੇਂ ਨਾਲ ਲਿਖੀ ਜਾਣ। ਤੇ ਉਹ ਆਂਹਦਾ ਵੀ ਠੀਕ ਆ। ਦੋ ਤਿੰਨ ਸਿਪਾਹੀ ਗਏ, ਉਹਨੂੰ ਕਹਿ ਰਹੇ ਘਰੇ ਕੋਈ ਨਹੀਂ ਭਾਈ, ਫਿਰ ਵਿੱਚ ਆ ਜੂ ਇਹਦੇ। ਤੇ ਉਹ ਕਹਿੰਦੇ ਵੀ ਜਿਵੇਂ ਕੋਈ ਸੈਂਤ ਮਾਰੇ ਉਵੇਂ ਪੁਲਿਸ ਵਾਲਿਆਂ ਨੂੰ ਕਹਿੰਦੇ ਲਿਖ ਲੈਣੀ ਆ, ਕੋਈ ਖਵਾਵੇ ਪਿਆਵੇ ਉਹ ਲਿਖ ਲੈਣਾ। ਚੰਗਾ। ਤੁਰੇ ਜਾਂਦੇ ਤੇਰੇ ਵਰਗੇ ਦੇ ਤੇ ਹੱਥਕੜੀ ਲਾ ਲਈ, ਲਾ ਕੇ ਤੇ ਲਈ ਆਉਂਦੇ ਆ। ਮੂਹਰੇ ਹੋਰ ਮਿਲ ਗਿਆ, ਉਹਨੇ ਐਂ ਸਿਰ ਮਾਰਿਆ, ਐਂ ਵੀ ਕਾਹਦੇ 'ਚ ਲੈ ਚੱਲੇ? ਉਹਨੇ ਐਂ ਸਿਰ ਮਾਰਤਾ ਵੀ ਮੈਨੂੰ ਨਹੀਂ ਪਤਾ। ਤੇ ਫੇਰ ਉਦੋਂ ਗਾਹਾਂ ਫੇਰ ਇੱਕ ਮਿਲਿਆ, ਉਹਨੇ ਐਂ ਸਿਰ ਮਾਰਿਆ ਵੀ ਕਾਹਦੇ 'ਚ ਲੈ ਚੱਲੇ? ਉਹਨੇ ਐਂ ਸਿਰ ਮਾਰਤਾ ਵੀ ਮੈਨੂੰ ਨਹੀਂ ਪਤਾ। ਉਹਨੇ ਫਿਰ ਐਂ ਕਰੇ, ਹੱਥ ਖੜ੍ਹਾ ਕੀਤਾ ਹੈ, 5 ਰੁਪਏ, ਪੰਜਾ ਖੜ੍ਹਾ ਕੀਤਾ ਵੀ 5 ਰੁਪਈਏ ਦੇ ਕੇ ਛੁਡਾ ਲਾਂ, ਨਾ ਤਾਂ ਸਿਰੇ ਤੇ ਕਰਦਾ। ਉਹਨੇ ਵੀ ਐਂ ਸਿਰ ਮਾਰਤਾ ਵੀ ਮੈਨੂੰ ਨਹੀਂ ਪਤਾ। ਫਿਰ ਜੋ ਤੀਜਾ ਮਿਲਿਆ, ਉਹਨੇ ਐਂ ਸਿਰ ਮਾਰਿਆ ਉਹਨੇ ਐਂ ਸਿਰ ਮਾਰਿਆ, ਉਹਨੇ ਫਿਰ ਐਂ ਐਂ ਕਰਿਆ, ਐਂ ਐਂ ਮਾਰੀ ਸੈਂਤ। ਉਹਨੇ ਐਂ ਸਿਰ ਮਾਰਤਾ, ਉਹ ਲਿਖੀ ਜਾਂਦੇ, ਐਂ ਮਾਰਤਾ ਸਿਰ। ਉਹਦਾ ਖੜ੍ਹ ਜਾ ਬਈ, ਪਾਣੀ ਪੀਣਾ ਨੇ ਤੇ ਆਇਆ। ਪਾਣੀ ਦਾ ਗਲਾਸ ਭਰ ਕੇ ਲਿਆ ਕੇ ਨਾਲ ਫੀਮ ਲਾਤੀ ਉਹਨੇ, ਨਾਲੇ ਫੀਮ ਖਾ ਲਈ, ਨਾਲੇ ਪਾਣੀ ਪੀ ਲਿਆ। ਜਦੋਂ ਫਿਰ ਅਖੀਰ ਤੇ ਮਿਲੇ, ਉਹਨੇ ਮਾਰੀ ਐ ਸੈਂਤ ਵੀ ਕਾਹਦੇ ਚ ਲੈ ਚੱਲੇ? ਉਹਨੇ ਸਿਰ ਮਾਰਿਆ ਵੀ ਮੈਨੂੰ ਨਹੀਂ ਪਤਾ। ਉਹਨੇ ਫਿਰ ਐਂ ਪੰਜਾ ਖੜ੍ਹਾ ਕੀਤਾ ਵੀ 5 ਰੁਪਈਏ ਦੇ ਕੇ ਛੁਡਾ ਲਾਂ। ਉਹਨੇ ਐਂ ਝੱਗਾ ਚੱਕਤਾ, ਆ ਦਿੰਦਾ। ਤੇ ਰਾਜੇ ਕੋਲੇ ਲੈ ਗਏ, ਰਾਜੇ ਦੇ ਮੂਹਰੇ ਸੁੱਟਤਾ, ਫੜਾਤਾ ਕਾਗਜ਼। ਵਜ਼ੀਰ ਆਂਹਦਾ ਪੜ੍ਹ ਲਾ। ਰਾਜਾ ਆਂਹਦਾ ਮੈਨੂੰ ਤਾਂ ਪਤਾ ਨਹੀਂ ਲੱਗਦਾ, ਇਹਨੇ ਐਂ ਸਿਰ ਮਾਰਿਆ, ਉਹਨੇ ਐਂ ਸਿਰ ਮਾਰਿਆ, ਉਹਨੇ ਹੱਥ ਖੜ੍ਹਾ ਕੀਤਾ, ਉਹਨੇ ਝੱਗਾ ਚੱਕਤਾ, ਉਹਨੇ ਪਾਣੀ ਪਿਆ ਤਾ, ਮੈਨੂੰ ਨਹੀਂ ਪਤਾ ਲੱਗਦਾ। ਉਹ ਆਂਹਦਾ ਲਿਆ ਮੈਂ ਪੜ੍ਹ ਕੇ ਦੱਸਾਂ। ਉਹ ਵਜ਼ੀਰ ਕਹਿੰਦਾ, ਜਿਹੜਾ ਪਹਿਲੇ ਨੇ ਸਿਰ ਮਾਰਿਆ ਸੀ ਨਾ ਐਂ, ਉਹਨੇ ਇਉਂ ਪੁੱਛਿਆ ਸੀ ਵੀ ਕਾਹਦੇ ਚ ਲੈ ਚੱਲੇ? ਇਹਨੇ ਐਂ ਸਿਰ ਮਾਰਤਾ ਵੀ ਮੈਨੂੰ ਪਤਾ ਨਹੀਂ। ਦੂਜੇ ਨਾਲ ਫੇਰ ਐਵੇਂ ਹੋਈ। ਤੀਜੇ ਨੇ ਫਿਰ ਜਦੋਂ ਸਿਰ ਮਾਰਿਆ ਵੀ ਮੈਨੂੰ ਪਤਾ ਨਹੀਂ, ਉਹਨੇ ਫਿਰ ਐਂ ਫੀਮ ਨੂੰ ਕਿਹਾ ਵੀ ਕਰੜਾ ਜਿਹਾ ਕਰਾਂ ਤੈਨੂੰ, ਫੀਮ ਖਵਾਵਾਂ? ਇਹਨੇ ਐਂ ਸਿਰ ਮਾਰਿਆ, ਉਹਨੇ ਫੀਮ ਲਾ ਕੇ ਗਲਾਸ ਦੇ ਕਿਨਾਰੇ ਨਾਲ ਕੋਲੇ ਖੜ੍ਹਿਆਂ ਤੋਂ ਫੀਮ ਖਵਾ ਗਿਆ, ਪਾਣੀ ਪਿਆ ਗਿਆ। ਜਦੋਂ ਅਖੀਰ ਵਾਲਾ ਮਿਲਿਆ, ਉਹਨੇ ਫਿਰ ਐਂ ਪੁੱਛਿਆ, ਇਹਨੇ ਐਂ ਦੱਸਿਆ, ਉਹਨੇ ਹੱਥ ਖੜ੍ਹਾ ਕੀਤਾ, 5 ਰੁਪਈਏ ਦੇ ਕੇ ਛੁਡਾ ਲਾਂ? ਉਹਨੇ ਆਵਦਾ ਝੱਗਾ ਚੱਕਤਾ, ਮੇਰਾ ਦੰਦਾ। ਰਾਜਾ ਆਂਹਦਾ ਠੀਕ ਆ, ਸਭ ਤੋਂ ਤਿੱਖਾ ਜੱਟ ਆ।